ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸੰਗਰੂਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਵੱਡਾ ਬਿਆਨ ਹੈ ਜਿਹੜਾ ਦਿੱਤਾ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਉਵੇਂ ਹੀ ਸਿਆਸੀ ਸਰਗਰਮੀਆਂ ਨੇ ਜਿਹੜੀਆਂ ਤੇਜ਼ ਹੋ ਗਈਆਂ ਨੇ। ਇਸ ਮੌਕੇ ਸੰਗਰੂਰ ਪਹੁੰਚੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਬੀਜੇਪੀ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ ਅਤੇ ਇਸੇ ਕਰਕੇ ਉਹ ਦੂਜੀਆਂ ਪਾਰਟੀਆਂ ਦੇ ਵਿਧਾਇਕਾਂ ਅਤੇ ਸੰਸਦ ਮੈਂਬਰਾਂ ਨੂੰ ਖਰੀਦ ਰਹੇ ਨੇ। ਉੱਥੇ ਹੀ ਉਹਨਾਂ ਨੇ ਕਹਿਣਾ ਕਿ ਭਾਜਪਾ ਕਹਿੰਦੀ ਸੀ ਕਿ ਹਰ ਸਾਲ ਦੋ ਕਰੋੜ ਨੌਕਰੀਆਂ ਦੇਵਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਨੌਕਰੀਆਂ ਕਿੱਥੇ ਗਈਆਂ ਅਤੇ ਜੇਕਰ ਉਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਉਹਨਾਂ ਨੇ ਆਪਣੇ ਵਰਕਰਾਂ ਨੂੰ ਮੈਦਾਨ ਦੇ ਵਿੱਚ ਉਤਾਰਨ ਦੇ ਲਈ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਪੈਸੇ ਦੇ ਕੇ ਖਰੀਦਣਾ ਨਾ ਪੈਂਦਾ। ਉੱਥੇ ਹੀ ਉਹਨਾਂ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਉੱਤੇ ਵੀ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਛੱਡਣ ਤੇ ਇਹ ਲੋਕਤੰਤਰ ਦਾ ਕਤਲ ਹੈ ਤੇ ਰਿੰਕੂ ਅਤੇ ਅੰਗੁਰਾਲ ਵਰਗੇ ਲੋਕਾਂ ਨੇ ਲੋਕਤੰਤਰ ਦੇ ਇਹ ਕਾਤਲ ਨੇ ਤੇ ਲੋਕ ਇਹਨਾਂ ਨੂੰ ਮਾਫ ਨਹੀਂ ਕਰਨਗੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਨੇ ਪੰਜਾਬ ਦੇ ਲੋਕਾਂ ਦੇ ਨਾਲ ਗੱਦਾਰੀ ਕੀਤੀ ਹੈ ਤੇ ਨਾਲ ਹੀ ਜਲੰਧਰ ਦੇ ਲੋਕਾਂ ਦਾ ਵਿਸ਼ਵਾਸ ਵੀ ਤੋੜਿਆ, ਪਰੰਤੂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਦੇ ਲੋਕ ਇਹਨਾਂ ਦੋਵੇਂ ਆਗੂਆਂ ਨੂੰ ਸਬਕ ਜ਼ਰੂਰ ਸਿਖਾਉਣਗੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਏਗੀ।
ਉਹਨਾਂ ਦੇ ਉੱਪਰ ਵੀ ਚਾਰ ਟਿਕਟਾਂ ਹੋਣੇ।
ਬਿਲਕੁਲ, ਅੱਠ ਟਿਕਟਾਂ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਅੱਠ ਕੈਂਡੀਡੇਟ ਜਿਹੜੇ ਨੇਗੇ ਉਹ ਚੋਣ ਮੈਦਾਨ 'ਚ ਉਤਾਰੇ ਨੇਗੇ। ਬਿਲਕੁਲ ਪਾਰਟੀ ਪੂਰੀ ਤਰ੍ਹਾਂ ਤਿਆਰ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੂੰ ਲੈ ਕੇ, ਅਰਵਿੰਦ ਕੇਜਰੀਵਾਲ ਜੀ ਸਾਡੇ ਕੌਮੀ ਕਨਵੀਨਰ ਦੀਆਂ ਨੀਤੀਆਂ ਨੂੰ ਲੈ ਕੇ ਲੋਕਾਂ ਦੇ ਘਰ ਘਰ ਜਾਵਾਂਗੇ। ਦੋ ਸਾਲ ਦੇ ਅੰਦਰ ਅਸੀਂ ਲਾਮਿਸਾਲ ਕੰਮ ਕੀਤੇ ਨੇ। ਅਸੀਂ ਪੰਜ ਗਰੰਟੀਆਂ ਜਿਹੜੀਆਂ ਦੋ ਹਜ਼ਾਰ ਵੀਹ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀ, ਉਹਦੇ ਵਿੱਚ ਚਾਰ ਗਰੰਟੀਆਂ ਅਸੀਂ ਪੂਰੀਆਂ ਕੀਤੀਆਂ ਨੇਗੀਆਂ। ਸੋ ਬਿਲਕੁਲ ਅਸੀਂ ਇੱਕ ਇੱਕ ਚੀਜ਼ ਜਿਹੜਾ ਅਸੀਂ ਕੰਮ ਕੀਤਾ ਲੋਕਾਂ ਨੇ ਲੈ ਕੇ ਜਾਵਾਂਗੇ, ਲੋਕ ਸਾਨੂੰ ਪਿਆਰ ਸਤਿਕਾਰ ਦੇਣਗੇ। ਔਰ ਮੈਂ ਸਮਝਦਾ ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਪ੍ਰਾਪਤ ਕਰੂਗੀ। ਤੇਰਾਂ ਸੀਟਾਂ ਜਿਹੜੀਆਂ ਨੇਗੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ।
ਜਿਸ ਤਰ੍ਹਾਂ ਸਰ ਜਲੰਧਰ ਤੋਂ ਰਿੰਕੂ ਜੀ ਨੇ ਜਿਹੜੇ ਜਾਂ ਤੁਹਾਡੇ ਕੋਈ ਹੋਰ ਵਿਧਾਇਕ ਨੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਆ ਦੇਖੋ, ਉਹ ਲੋਕ ਨੇਗੇ ਜਿਹੜੇ ਮੈਂ ਸਮਝਦਾ ਲੋਕਤੰਤਰ ਦੇ ਕਾਤਲ ਨੇਗੇ। ਉਹਨਾਂ ਨੇ ਜਦੋਂ ਪਹਿਲਾਂ ਆਏ ਸੀਗੇ, ਅਸੀਂ ਜੀ ਜਾਨ ਲਾ ਕੇ ਉਹਨਾਂ ਨੂੰ ਜਿਤਾਇਆ ਸੀਗਾ, ਪਾਰਟੀ ਦੇ ਨਾਲ ਅਸੀਂ ਪੂਰਾ ਡਟ ਕੇ ਜਿਹੜਾ ਉਹਨਾਂ ਸਾਥ ਦਿੱਤਾ ਸੀਗਾ। ਸੋ ਅੱਜ ਉਹ ਦੂਜੀ ਪਾਰਟੀ 'ਚ ਗਏ ਨੇ। ਮੈਂ ਸਮਝਦਾਗਾ ਬੀਜੇਪੀ ਜਿਹੜੀ ਆ, ਭਾਰਤੀ ਜਨਤਾ ਪਾਰਟੀ ਆ, ਇਸ ਸਮੇਂ ਉਹ ਖਰੀਦੋ ਫਰੋਖਤ 'ਚ ਲੱਗੀ ਹੋਈ ਆ। ਉਹਨਾਂ ਨੇ ਦਸ ਸਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਦੇਸ਼ ਦੇ ਅੰਦਰ ਨਹੀਂ ਕੀਤਾ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਦੂਜੀਆਂ ਪਾਰਟੀ ਦੇ ਵਿਧਾਇਕ ਖਰੀਦਣੇ ਪੈ ਰਹੇ ਨੇਗੇ, ਦੂਜੀਆਂ ਪਾਰਟੀ ਦੇ ਐਮਪੀ ਖਰੀਦਣੇ ਪੈ ਰਹੇ ਨੇ। ਜੇਕਰ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਉਹ ਆਪਣੇ ਵਰਕਰਾਂ ਨੂੰ ਟਿਕਟਾਂ ਦਿੰਦੇ, ਦੂਜੀਆਂ ਪਾਰਟੀ ਨੂੰ ਕਿਉਂ ਟਿਕਟਾਂ ਦੇ ਰਹੇ ਨੇ? ਸੋ ਇਹ ਮੈਂ ਸਮਝਦਾਗਾ ਕਿ ਬੀਜੇਪੀ ਜਿਹੜੀ ਆ ਉਹ ਅੱਜ ਖਰੀਦੋ ਫਰੋਖਤ ਤੇ ਉਤਰੀ ਹੋਈ ਆ, ਡਿਫੈਕਸ਼ਨ ਕਰਵਾ ਰਹੀ ਆ, ਕਿਉਂਕਿ ਬੀਜੇਪੀ ਨੇ ਦੇਸ਼ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ। ਅੱਜ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਅੱਜ ਬੀਜੇਪੀ ਦੇ ਖਿਲਾਫ ਆ।
ਦੇਸ਼ ਦੇ ਲੋਕ ਬੀਜੇਪੀ ਦੇ ਖਿਲਾਫ ਨੇਗੇ। ਬੀਜੇਪੀ ਕੀ ਕਹਿੰਦੀ ਸੀਗੀ ਕਿ ਦੋ ਕਰੋੜ ਨੌਕਰੀਆਂ ਹਮੇਸ਼ਾ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ। ਬੀਜੇਪੀ ਬੁਰੀ ਤਰ੍ਹਾਂ ਫੇਲ ਹੋਈ ਆ। ਕਿਸਾਨ ਦੀ ਆਮਦਨ ਦੁੱਗਣੀ ਕਰ ਦਾਂਗੇ, ਪਰ ਲੇਕਿਨ ਕਿਸਾਨ ਧਰਨੇ ਲਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਗਰਾਊਂਡ ਤੇ ਨਹੀਂ ਕੀਤਾ। ਇਹੀ ਕਾਰਨ ਆ ਕਿ ਅੱਜ ਉਹ ਡਿਫੈਕਸ਼ਨ ਕਰਵਾ ਰਹੀ ਹੈ, ਦੂਜੀਆਂ ਪਾਰਟੀਆਂ ਨੂੰ ਤੋੜਨ ਦਾ ਯਤਨ ਕਰ ਰਹੀ ਆ।
ਤੁਹਾਡੇ ਵਿਧਾਇਕ ਸੀਗੇ ਜੀ ਸ਼ੀਤਲ ਅੰਗੁਰਾਲ, ਉਹ ਇਲਜ਼ਾਮ ਲਾ ਰਹੇ ਨੇ ਕਿ ਸਾਡੇ ਤੋਂ ਜਾਣਬੁੱਝ ਕੇ ਜਿਹੜਾ ਸਾਡੇ ਕੁਝ ਜਿਹੜੇ ਲੀਡਰ ਸੀਗੇ ਉਹ ਕਾਨਫਰੰਸ ਕਰਵਾ ਰਹੇ ਨੇ ਬੀਜੇਪੀ ਦੇ ਖਿਲਾਫ।
ਦੇਖੋ, ਜਦੋਂ ਉਹ ਸਾਡੀ ਪਾਰਟੀ ਸੀਗੇ ਉਦੋਂ ਕਹਿ ਰਹੇ ਸੀਗੇ ਠੀਕ ਆ, ਤੇ ਅੱਜ ਉਹ ਉਹਨਾਂ ਨੇ ਨੈਚੁਰਲ ਆ ਕਿ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣੀ ਆ। ਜੋ ਸਕ੍ਰਿਪਟ ਭਾਰਤੀ ਜਨਤਾ ਪਾਰਟੀ ਤਿਆਰ ਕਰਦੀ ਆ, ਜੋ ਪਲਾਟ ਤਿਆਰ ਕਰਦੀ ਆ, ਉਹਦੇ ਤੇ ਬੋਲਣਾਗਾ। ਸੋ ਜੋ ਕੁਛ ਮਰਜ਼ੀ ਬੋਲੀ ਜਾਣ, ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆਗਾ। ਸੋ ਅਸੀਂ ਮੈਂ ਸਮਝਦਾਗਾ ਬਿਲਕੁਲ ਡਟ ਕੇ ਇਲੈਕਸ਼ਨ ਲੜ ਰਹੇ ਹਾਂਗੇ ਔਰ ਪੂਰਨ ਬਹੁਮਤ ਦੇ ਨਾਲ ਅਸੀਂ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ।
ਉਹ ਕਹਿੰਦੇ ਕਿ ਸਾਡੇ ਕੋਲ ਬਹੁਤ ਸਾਰੀਆਂ ਚਿੱਠੀਆਂ, ਬਹੁਤ ਸਾਰੇ ਪੱਤਰ ਇਸ ਤਰ੍ਹਾਂ ਦੇ ਨੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰਾਂਗੇ।
ਜਿੰਨੇ ਮਰਜ਼ੀ ਖੁਲਾਸੇ ਕਰ ਲੈਣ, ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਦੇ ਉਹ ਕਰੈਕਟਰ ਦੇ ਮਾਲਕ ਨੇਗੇ। ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੂਜੀਆਂ ਪਾਰਟੀਆਂ ਨੂੰ ਤੋੜਨ ਦੇ ਯਤਨ ਕਰ ਰਹੀ ਆ। ਦੇਸ਼ ਦੇ ਲੋਕ ਜਿਹੜੇ ਨੇਗੇ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਦੇਸ਼ ਦੇ ਲੋਕ ਜਿਹੜੇ ਨੇਗੇ ਮੂੰਹ ਤੋੜ।